ਸਤਿ ਸ਼੍ਰੀ ਅਕਾਲ ਜੀ, Canada News Bulletin ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮੁੱਖ ਹੈਡਲਾਈਨਸ ਤੇ। Donald Trump ਨੇ ਚੁੱਕੀ ਰਾਸ਼ਟਰਪਤੀ ਵਜੋਂ ਸਹੁੰ, ਪ੍ਰਧਾਨ ਮੰਤਰੀ justin trudeau ਨੇ ਦਿੱਤੀ ਵਧਾਈ। 1 ਫਰਵਰੀ ਨੂੰ ਟੈਰਿਫ ਲਗਾਉਣਗੇ Donald Trump, ਏਜੰਸੀਆਂ ਨੂੰ ਵਪਾਰ ਘਾਟੇ ਦੀ ਜਾਂਚ ਕਰਨ ਦੇ ਦਿੱਤੇ ਜਾਣਗੇ ਹੁਕਮ। PR Program ਲਈ ਦਿੱਤੇ ਜਾਣਗੇ 800 ਨੋਮੀਨੇਸ਼ਨਜ਼, 31 ਦਸੰਬਰ 2025 ਤੱਕ ਚੱਲੇਗਾ Ontario ਦਾ ਨਵਾਂ PR Program. Canadian ਸਿੱਖਾਂ ਦਾ ਭਾਰਤ ਸਰਕਾਰ ਤੇ ਨਵਾਂ ਦੋਸ਼, ਕਿਹਾ ਸਿੱਖਾਂ ਨੂੰ Blacklist ਕਰਨ ਦਾ ਵੱਧ ਰਿਹਾ ਰੁਝਾਨ। ਹੁਣ ਖਬਰਾਂ ਵਿਸਥਾਰ ਦੇ ਨਾਲ। ਅਮਰੀਕਾ ਨੂੰ 47ਵਾਂ ਨਵਾਂ ਰਾਸ਼ਟਰਪਤੀ ਮਿਲ ਗਿਆ ਹੈ। ਭਾਵੇਂ Donald Trump ਦੂਜੀ ਵਾਰ ਅਮਰੀਕਾ ਦੇ ਰਾਸ਼ਟਰਪਤੀ ਬਣੇ ਨੇ, ਪਰ ਨਵੇਂ ਰਾਸ਼ਟਰਪਤੀ ਦੇ ਆਉਣ ਤੋਂ ਬਾਅਦ Canada ਦੇ ਲੋਕਾਂ ਦੀਆਂ ਚਿੰਤਾਵਾਂ ਜ਼ਰੂਰ ਵੱਧ ਗਈਆਂ ਨੇ। ਪ੍ਰਧਾਨ ਮੰਤਰੀ justin trudeau ਨੇ ਇਸ ਮੌਕੇ ਤੇ Donald Trump ਨੂੰ ਅਮਰੀਕੀ ਰਾਸ਼ਟਰਪਤੀ ਵਜੋਂ ਸਹੁੰ ਚੁੱਕਣ ਤੋਂ ਬਾਅਦ ਵਧਾਈ ਦਿੱਤੀ ਹੈ ਤੇ ਹਾਲ ਦੀ ਘੜੀ ਅਮਰੀਕਾ ਦੇ ਵੱਲੋਂ Canada ਤੇ ਟੈਰਿਫ ਨਾ ਲਗਾਉਣ ਦੀ ਖਬਰ ਵੀ ਸਾਹਮਣੇ ਆਈ ਹੈ, ਪਰ ਅਗਲੇ ਕਦਮਾਂ ਬਾਰੇ ਵਿਚਾਰ ਚਰਚਾ ਕੈਬਨਿਟ 'ਚ ਜ਼ਰੂਰ ਕੀਤੀ ਜਾਵੇਗੀ। Donald Trump ਨੇ ਅਮਰੀਕਾ ਦੇ 47ਵੇਂ ਰਾਸ਼ਟਰਪਤੀ ਵਜੋਂ ਹਲਫ ਲੈ ਲਿਆ ਹੈ। ਪ੍ਰਧਾਨ ਮੰਤਰੀ justin trudeau ਨੇ Canada ਤੇ ਅਮਰੀਕਾ ਦਰਮਿਆਨ ਇੱਕ ਦੂਜੇ ਲਈ ਫਾਇਦੇਮੰਦ ਰਿਸ਼ਤਿਆਂ ਦਾ ਜ਼ਿਕਰ ਕਰਦਿਆਂ ਟਰੰਪ ਨੂੰ ਅਹੁਦਾ ਸੰਭਾਲਣ ਦੀ ਵਧਾਈ ਦਿੱਤੀ ਤੇ ਨਾਲ ਹੀ ਇਸ ਗੱਲ ਤੇ ਜ਼ੋਰ ਦਿੱਤਾ ਕਿ Canada ਆਪਣੇ ਹਿੱਤਾਂ ਦੀ ਰਾਖੀ ਕਰੇਗਾ। ਟਰੂਡੋ ਨੇ ਆਪਣੇ ਬਿਆਨ 'ਚ ਕਿਹਾ ਕਿ Canada ਤੇ ਅਮਰੀਕਾ ਵਿਚਾਲੇ ਦੁਨੀਆ ਦੀ ਸਭ ਤੋਂ ਸਫਲ ਆਰਥਿਕ ਭਾਈਵਾਲੀ ਹੈ। ਜਦੋਂ ਅਸੀਂ ਇਕੱਠੇ ਕੰਮ ਕਰਦੇ ਹਾਂ ਤਾਂ ਅਸੀਂ ਸਭ ਤੋਂ ਮਜ਼ਬੂਤ ਹੁੰਦੇ ਹਾਂ ਅਤੇ ਮੈਂ ਰਾਸ਼ਟਰਪਤੀ ਟਰੰਪ, ਉਹਨਾਂ ਦੇ ਪ੍ਰਸ਼ਾਸਨ, ਅਮਰੀਕੀ ਕਾਂਗਰਸ ਦੇ ਮੈਂਬਰਾਂ ਤੇ ਰਾਜ ਅਤੇ ਸਥਾਨਕ ਪੱਧਰਾਂ ਦੇ ਅਧਿਕਾਰੀਆਂ ਨਾਲ ਕੈਨੇਡੀਅਨਸ ਦੇ ਹਿੱਤਾਂ ਦੀ ਰਾਖੀ ਕਰਦਿਆਂ ਹੋਇਆਂ ਸਾਡੇ ਲੋਕਾਂ ਲਈ ਖੁਸ਼ਹਾਲੀ ਪ੍ਰਦਾਨ ਕਰਨ ਲਈ ਕੰਮ ਕਰਨ ਦੀ ਉਮੀਦ ਕਰਦਾ ਹਾਂ। ਟਰੂਡੋ ਦਾ ਬਿਆਨ ਉਹਨਾਂ ਰਿਪੋਰਟਾਂ ਦੌਰਾਨ ਆਇਆ ਹੈ ਕਿ ਟਰੰਪ ਆਪਣੇ ਦਫ਼ਤਰ ਦੇ ਪਹਿਲੇ ਦਿਨ Canada, ਮੈਕਸੀਕੋ ਅਤੇ ਚੀਨ ਤੇ ਆਪਣਾ ਵਾਅਦਾ ਕੀਤਾ ਟੈਰਿਫ ਨਹੀਂ ਲਗਾਉਣਗੇ, ਜਿਵੇਂ ਕਿ ਪਹਿਲਾਂ ਸੰਭਾਵਨਾ ਜਤਾਈ ਜਾ ਰਹੀ ਸੀ। ਟਰੰਪ ਪ੍ਰਸ਼ਾਸਨ ਦੇ ਇੱਕ ਅਧਿਕਾਰੀ ਨੇ ਰੋਇਟਰਸ ਨੂੰ ਪੁਸ਼ਟੀ ਕੀਤੀ ਹੈ ਕਿ ਟਰੰਪ ਹਾਲ ਦੀ ਘੜੀ ਰੁਕਣਗੇ ਅਤੇ ਇਸ ਦੀ ਬਜਾਏ ਆਪਣੀਆਂ ਏਜੰਸੀਆਂ ਨੂੰ ਇੱਕ ਨੋਟਿਸ ਵਿੱਚ ਸਥਾਈ ਵਪਾਰਕ ਘਾਟੇ ਦੀ ਜਾਂਚ ਅਤੇ ਉਚਾਰ ਕਰਨ ਅਤੇ ਦੂਜੇ ਦੇਸ਼ਾਂ ਦੁਆਰਾ ਅਨੁਚਿਤ ਵਪਾਰ ਅਤੇ ਮੁਦਰਾ ਨੀਤੀਆਂ ਨਾਲ ਨਜਿੱਠਣ ਦੇ ਨਿਰਦੇਸ਼ ਦੇਣਗੇ। ਅਧਿਕਾਰੀ ਨੇ ਕਿਹਾ ਹੈ ਕਿ ਮੈਮੋ ਵਿੱਚ ਜਾਂਚ ਲਈ Canada, ਮੈਕਸੀਕੋ ਅਤੇ ਚੀਨ ਦਾ ਨਾਮ ਹੋਵੇਗਾ, ਪਰ ਨਵੇਂ ਟੈਰਿਫ ਨਹੀਂ ਐਲਾਨੇ ਜਾਣਗੇ। ਇਸ ਨਾਲ ਲਿਬਰਲ ਸਰਕਾਰ ਨੂੰ ਇੱਕ ਰਾਹਤ ਤਾਂ ਮਿਲੀ ਹੈ, ਪਰ ਇਹ ਨਹੀਂ ਪਤਾ ਕਿ ਇਹ ਰਾਹਤ ਕਿੰਨਾ ਚਿਰ ਦੀ ਹੈ। ਵਿੱਤ ਮੰਤਰੀ ਡੋਮਿਨਿਕ ਲਬਲੈਂਕ ਨੇ CBC ਨਾਲ ਗੱਲ ਕਰਦਿਆਂ ਕਿਹਾ ਕਿ ਸ਼ਾਇਦ ਉਹਨਾਂ ਨੇ ਟੈਰਿਫਾਂ ਨੂੰ ਕਿਸੇ ਤਰ੍ਹਾਂ ਮੁਅੱਤਲ ਕਰਨ ਵਰਗਾ ਫੈਸਲਾ ਕੀਤਾ ਹੋਵੇ। ਅਸੀਂ ਉਡੀਕ ਕਰਾਂਗੇ ਤੇ ਵੇਖਾਂਗੇ। ਸਾਡਾ ਕੰਮ ਇਹ ਯਕੀਨੀ ਬਣਾਉਣਾ ਹੈ ਕਿ ਅਸੀਂ ਹਰ ਤਰ੍ਹਾਂ ਦੀ ਸਥਿਤੀ ਲਈ ਤਿਆਰ ਰਹੀਏ। ਫੈਡਰਲ ਕੈਬਨਿਟ ਇਸ ਸਿਲਸਿਲੇ 'ਚ ਅਗਲੇਰੇ ਕਦਮਾਂ ਤੇ ਚਰਚਾ ਕਰਨ ਲਈ ਕਿਊਬੈਕ ਦੇ ਮੌਂਟਬੈਲੋ ਵਿੱਚ ਬੈਠਕ ਕਰ ਰਹੀ ਹੈ। ਫੈਡਰਲ ਸਰਕਾਰ ਇਹ ਸਪਸ਼ਟ ਕਰ ਚੁੱਕੀ ਹੈ ਕਿ ਉਹ ਅਮਰੀਕਾ ਤੇ ਜਵਾਬੀ ਟੈਰਿਫ ਲਗਾਉਣ ਲਈ ਤਿਆਰ ਹੈ, ਜੇਕਰ ਟਰੰਪ ਕਿਸੇ ਵੀ ਵਪਾਰਕ ਕਾਰਵਾਈ ਨਾਲ ਅੱਗੇ ਵਧਦੇ ਨੇ। ਅਧਿਕਾਰੀਆਂ ਨੇ ਪਹਿਲਾਂ ਹੀ ਇੱਕ ਯੋਜਨਾ ਤਿਆਰ ਕੀਤੀ ਹੈ ਜੋ 37 ਬਿਲੀਅਨ ਡਾਲਰ ਦੇ ਅਮਰੀਕੀ ਸਮਾਨ ਤੇ ਤੁਰੰਤ ਟੈਰਿਫ ਲਗਾਏਗੀ, ਜੇਕਰ ਟਰੰਪ Canada ਦੇ ਖਿਲਾਫ ਕਾਰਵਾਈ ਕਰਦੇ ਨੇ।
Donald Trump ਦੇ ਦਫ਼ਤਰ ਨੇ ਪਹਿਲੇ ਹੀ ਦਿਨ Canada, ਮੈਕਸੀਕੋ ਅਤੇ ਚੀਨ ਦੇ ਉੱਤੇ ਟੈਰਿਫ ਨਹੀਂ ਲਗਾਏ। ਇਹ ਰਿਪੋਰਟਾਂ ਨੇ ਕਿ 1 ਫਰਵਰੀ ਤੋਂ ਇਹ ਟੈਰਿਫ ਲਗਾਏ ਜਾ ਸਕਦੇ ਨੇ। ਇਸੇ ਦੌਰਾਨ ਟਰੰਪ ਸਰਕਾਰ ਆਪਣੀਆਂ ਏਜੰਸੀਆਂ ਨੂੰ ਵਪਾਰ ਘਾਟੇ ਦੀ ਜਾਂਚ ਕਰਨ ਦੇ ਵੀ ਆਦੇਸ਼ ਦੇਵੇਗੀ ਤੇ ਦੂਜੇ ਪਾਸੇ ਪ੍ਰਧਾਨ ਮੰਤਰੀ justin trudeau ਦੀਆਂ ਚਿੰਤਾਵਾਂ ਜੋ ਵਧੀਆਂ ਹੋਈਆਂ ਸੀ, ਉਹਨਾਂ ਨੂੰ ਕੁਝ ਕੁ ਰਾਹਤ ਮਿਲੀ ਹੈ, ਪਰ ਅਜਿਹੇ ਦੇ ਵਿੱਚ ਕੈਨੇਡੀਅਨ ਸਰਕਾਰ ਪੁਰਜ਼ੋਰ ਕੋਸ਼ਿਸ਼ਾਂ ਕਰ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਟਰੰਪ ਦੀ ਇਸ ਟੈਰਿਫ ਧਮਕੀ ਤੋਂ ਬਚਿਆ ਜਾਵੇ। ਜੇ ਲੋੜ ਪੈਂਦੀ ਹੈ ਤਾਂ Canada ਵੀ ਜਵਾਬੀ ਟੈਰਿਫ ਲਗਾਉਣ ਵਾਸਤੇ ਤਿਆਰ ਹੀ ਖੜਾ ਹੈ। ਰਾਸ਼ਟਰਪਤੀ Donald Trump ਨੇ ਸੋਮਵਾਰ ਨੂੰ ਆਖਿਆ ਹੈ ਕਿ ਉਹ 1 ਫਰਵਰੀ ਤੋਂ Canada ਅਤੇ ਮੈਕਸੀਕੋ ਤੇ 25% ਟੈਰਿਫ ਲਗਾ ਸਕਦੇ ਨੇ, ਜਦਕਿ ਨਵੀਂ ਅਮਰੀਕੀ ਵਪਾਰ ਨੀਤੀ ਦੇ ਹਿੱਸੇ ਵਜੋਂ ਦੂਜੇ ਦੇਸ਼ਾਂ ਤੇ ਦੰਡਕਾਰੀ ਉਪਾਅ ਕਰਨ ਦਾ ਵਾਅਦਾ ਕੀਤਾ ਹੈ। ਟਰੰਪ ਨੇ ਅਹੁਦੇ ਦੀ ਸਹੁੰ ਚੁੱਕਣ ਤੋਂ ਕੁਝ ਘੰਟਿਆਂ ਬਾਅਦ ਹੀ ਦੋ ਪ੍ਰਮੁੱਖ ਅਮਰੀਕੀ ਵਪਾਰਕ ਭਾਈਵਾਲਾਂ ਵਿਰੁੱਧ ਆਪਣੀ ਧਮਕੀ ਨੂੰ ਫਿਰ ਤੋਂ ਦੁਹਰਾਇਆ ਤੇ ਉਹਨਾਂ ਤੇ ਅਮਰੀਕਾ 'ਚ ਗੈਰ ਕਾਨੂੰਨੀ ਇਮੀਗ੍ਰੇਸ਼ਨ ਅਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਨੂੰ ਰੋਕਣ 'ਚ ਅਸਫਲ ਰਹਿਣ ਦਾ ਦੋਸ਼ ਲਗਾਇਆ ਹੈ। ਉਹਨਾਂ ਨੇ ਓਵਲ ਦਫ਼ਤਰ ਵਿੱਚ ਕਈ ਕਾਰਜਕਾਰੀ ਆਦੇਸ਼ਾਂ ਤੇ ਦਸਤਖਤ ਕਰਦਿਆਂ ਕਿਹਾ ਕਿ ਅਸੀਂ ਮੈਕਸੀਕੋ ਅਤੇ Canada ਤੇ 25% ਦੀ ਦਰ ਨਾਲ ਟੈਕਸ ਲਗਾਉਣ ਬਾਰੇ ਸੋਚ ਰਹੇ ਹਾਂ, ਕਿਉਂਕਿ ਉਹ ਵੱਡੀ ਗਿਣਤੀ 'ਚ ਲੋਕਾਂ ਨੂੰ ਦੇਸ਼ ਆਉਣ ਦੀ ਇਜਾਜ਼ਤ ਦੇ ਰਹੇ ਨੇ ਤੇ ਫੈਂਟਾਨਿਲ ਨੂੰ ਵੀ ਆਉਣ ਦੀ ਇਜਾਜ਼ਤ ਦੇ ਰਹੇ ਨੇ। ਉਹਨਾਂ ਅੱਗੇ ਕਿਹਾ ਹੈ ਕਿ ਉਹ 1 ਫਰਵਰੀ ਨੂੰ ਟੈਰਿਫ ਲਾਗੂ ਕਰਨ ਬਾਰੇ ਸੋਚ ਰਹੇ ਨੇ। ਇਸ ਤੋਂ ਪਹਿਲਾਂ ਸੋਮਵਾਰ ਨੂੰ ਟਰੰਪ ਨੇ ਅਮਰੀਕੀ ਕਾਮਿਆਂ ਤੇ ਪਰਿਵਾਰਾਂ ਦੀ ਰੱਖਿਆ ਲਈ ਅਮਰੀਕੀ ਵਪਾਰ ਪ੍ਰਣਾਲੀ 'ਚ ਤੁਰੰਤ ਸੁਧਾਰ ਕਰਨ ਦੀ ਸਹੁੰ ਖਾਧੀ ਸੀ। ਅਮਰੀਕਾ ਤੋਂ ਆ ਰਹੀਆਂ ਕਈ ਰਿਪੋਰਟਾਂ ਦੇ ਮੁਤਾਬਿਕ Donald Trump ਰਾਸ਼ਟਰਪਤੀ ਦਾ ਅਹੁਦਾ ਸੰਭਾਲਣ ਸਾਰ ਹੀ Canada, ਮੈਕਸੀਕੋ ਤੇ ਚੀਨ ਤੇ ਟੈਰਿਫ ਲਾਗੂ ਨਹੀਂ ਕਰ ਰਹੇ। ਕੈਨੇਡੀਅਨ ਅਧਿਕਾਰੀਆਂ ਅਨੁਸਾਰ ਟਰੰਪ ਤਿੰਨ ਵਿਕਲਪਾਂ ਤੇ ਵਿਚਾਰ ਕਰ ਰਹੇ ਨੇ। ਪਹਿਲਾ, ਕੈਨੇਡੀਅਨ ਸਮਾਨ ਤੇ 25% ਟੈਰਿਫ, ਦੂਜਾ, ਸਾਰੇ ਦੇਸ਼ਾਂ ਤੋਂ ਆਉਂਦੇ ਸਮਾਨ ਤੇ 10% ਟੈਰਿਫ ਤੇ ਤੀਜਾ, ਟੈਰਿਫ ਵਾਧਾ ਜੋ ਸਮੇਂ ਦੇ ਅਨੁਕੂਲ ਉੱਪਰ ਥੱਲੇ ਹੋਵੇਗਾ। ਨਵੰਬਰ 'ਚ ਚੋਣਾਂ ਜਿੱਤ ਕੇ ਮਨੋਨੀਤ ਰਾਸ਼ਟਰਪਤੀ ਬਣੇ ਰਿਪਬਲਿਕਨ Donald Trump ਅਧਿਕਾਰਿਤ ਤੌਰ ਤੇ ਅਹੁਦੇ ਦਾ ਹਲਫ ਲੈ ਚੁੱਕੇ ਨੇ ਤੇ ਅਮਰੀਕਾ ਦੇ 47ਵੇਂ ਰਾਸ਼ਟਰਪਤੀ ਬਣ ਗਏ ਨੇ। ਟਰੰਪ ਪ੍ਰਸ਼ਾਸਨ ਦੇ ਅਧਿਕਾਰੀ ਨੇ ਰੋਇਟਰਸ ਨੂੰ ਪੁਸ਼ਟੀ ਕੀਤੀ ਹੈ ਕਿ ਟਰੰਪ ਨੇ 1 ਫਰਵਰੀ ਤੋਂ ਇਹ ਫੈਸਲੇ ਲੈਣੇ ਨੇ। ਵਾਲ ਸਟਰੀਟ ਨੇ ਸਭ ਤੋਂ ਪਹਿਲਾਂ ਖਬਰ ਛਾਪੀ ਸੀ ਕਿ ਟਰੰਪ ਦਫ਼ਤਰ ਦੇ ਪਹਿਲੇ ਦਿਨ ਨਵੇਂ ਟੈਰਿਫਾਂ ਦਾ ਐਲਾਨ ਨਹੀਂ ਕਰਨਗੇ। Canada ਅਮਰੀਕਾ ਤੇ ਜਵਾਬੀ ਟੈਰਿਫ ਲਗਾਉਣ ਲਈ ਵੀ ਤਿਆਰੀਆਂ ਖਿੱਚ ਰਿਹਾ ਹੈ। ਦੋ ਸੀਨੀਅਰ ਸਰਕਾਰੀ ਅਧਿਕਾਰੀਆਂ ਨੇ ਰੇਡੀਓ Canada ਨੂੰ ਦੱਸਿਆ ਹੈ ਕਿ ਇਹ ਚੰਗੀ ਖਬਰ ਹੈ, Canada ਅੱਜ ਟੈਰਿਫ ਤੋਂ ਬਚ ਗਿਆ ਹੈ। ਪਰ ਸੂਤਰਾਂ ਨੇ ਜ਼ੋਰ ਦੇ ਕੇ ਕਿਹਾ ਹੈ ਕਿ ਆਉਣ ਵਾਲੇ ਦਿਨਾਂ 'ਚ ਕੀ ਹੋ ਸਕਦਾ ਹੈ, ਇਸ ਬਾਰੇ ਅਨਿਸ਼ਚਿਤਤਾ ਦੇ ਕਾਰਨ ਸਰਕਾਰ ਬਹੁਤ ਸਾਵਧਾਨ ਹੈ। ਟਰੰਪ ਨੇ ਨਵੰਬਰ ਵਿੱਚ ਸੋਸ਼ਲ ਮੀਡੀਆ ਤੇ ਇੱਕ ਪੋਸਟ 'ਚ ਆਖਿਆ ਸੀ ਕਿ 20 ਜਨਵਰੀ ਨੂੰ ਮੇਰੇ ਬਹੁਤ ਸਾਰੇ ਪਹਿਲੇ ਕਾਰਜਕਾਰੀ ਆਦੇਸ਼ਾਂ 'ਚੋਂ ਇੱਕ ਦੇ ਰੂਪ 'ਚ ਮੈਂ ਮੈਕਸੀਕੋ ਅਤੇ Canada ਨੂੰ ਅਮਰੀਕਾ 'ਚ ਆਉਣ ਵਾਲੇ ਸਾਰੇ ਉਤਪਾਦਾਂ ਤੇ 25% ਟੈਰਿਫ ਲਗਾਉਣ ਲਈ ਸਾਰੇ ਜ਼ਰੂਰੀ ਦਸਤਾਵੇਜ਼ਾਂ ਤੇ ਦਸਤਖਤ ਕਰਾਂਗਾ। ਟਰੰਪ ਨੇ ਬਾਰਡਰ ਤੋਂ ਹੁੰਦੇ ਗੈਰ ਕਾਨੂੰਨੀ ਪ੍ਰਵਾਸ ਅਤੇ ਨਸ਼ਿਆਂ, ਖਾਸ ਤੌਰ ਤੇ ਫੈਂਟਨਿਲ ਦੀ ਤਸਕਰੀ ਦੇ ਖਿਲਾਫ ਕਦਮ ਚੁੱਕਣ ਦੇ ਹਿੱਸੇ ਵਜੋਂ ਟੈਰਿਫ ਠੋਕਣ ਦੀ ਗੱਲ ਆਖੀ ਸੀ।
Canada ਨੇ ਟਰੰਪ ਦੇ ਖਦਸ਼ੇ ਦੂਰ ਕਰਨ ਲਈ ਬਾਰਡਰ ਸੁਰੱਖਿਆ ਵਿੱਚ ਸੁਧਾਰਾਂ ਲਈ 1.3 ਬਿਲੀਅਨ ਡਾਲਰ ਦੀ ਲਾਗਤ ਵਾਲੇ ਕਈ ਉਪਾਅ ਐਲਾਨੇ ਨੇ, ਜਿਸ ਤਹਿਤ ਬਾਰਡਰ ਤੇ ਵੱਡੀ ਗਿਣਤੀ 'ਚ ਡਰੋਨ ਅਤੇ ਦੋ ਬਲੈਕ ਹੌਕ ਹੈਲੀਕਾਪਟਰਸ ਦੀ ਤੈਨਾਤੀ, ਵਧੇਰੇ ਅਧਿਕਾਰੀ, ਸਰਵੇਲੈਂਸ ਟਾਵਰ ਅਤੇ ਹੋਰ ਆਧੁਨਿਕ ਟੈਕਨੋਲੋਜੀ ਦੀ ਵਿਵਸਥਾ ਸ਼ਾਮਿਲ ਹੈ। ਗੈਰ ਕਾਨੂੰਨੀ ਪ੍ਰਵਾਸ ਦੇ ਮੁੱਦੇ ਤੇ Canada ਤੇ ਮੈਕਸੀਕੋ 'ਚ ਖਾਸਾ ਫਰਕ ਹੈ। ਜਿੰਨੇ ਬੰਦੇ ਮੈਕਸੀਕੋ ਤੋਂ ਅਮਰੀਕਾ ਦਾਖਲ ਹੁੰਦੇ ਨੇ, ਉਸ ਦੀ ਤੁਲਨਾ ਵਿੱਚ Canada ਤੋਂ ਅਮਰੀਕਾ ਹੁੰਦੇ ਗੈਰ ਕਾਨੂੰਨੀ ਪ੍ਰਵਾਸ ਦੀ ਗਿਣਤੀ ਬਹੁਤ ਘੱਟ ਹੈ। Ontario ਦਾ ਨਵਾਂ PR Program ਆ ਗਿਆ ਹੈ ਤੇ 31 ਦਸੰਬਰ 2025 ਤੱਕ ਚੱਲੇਗਾ ਇਹ ਪ੍ਰੋਗਰਾਮ, ਜਿਸ ਦੇ ਵਿੱਚ 800 ਨੋਮੀਨੇਸ਼ਨਸ ਦਿੱਤੀਆਂ ਜਾਣਗੀਆਂ। ਇਸ ਤਹਿਤ ਲੋਕ ਆਸਾਨੀ ਦੇ ਨਾਲ ਪੀਆਰ ਹੋ ਸਕਦੇ ਨੇ। ਕਿਹੜੇ ਲੋਕ ਪੀਆਰ ਹੋ ਸਕਦੇ ਨੇ, ਕੀ ਨੇ ਸਥਿਤੀਆਂ ਤੇ ਕੀ ਨੇ ਐਲੀਜੀਬਿਲਿਟੀ ਕ੍ਰਾਈਟੇਰੀਆਜ਼, ਇਸ ਬਾਰੇ ਜਾਣਦੇ ਹਾਂ ਇਸ ਰਿਪੋਰਟ ਦੇ ਜ਼ਰੀਏ। Ontario ਸਰਕਾਰ ਵੱਲੋਂ ਪੇਂਡੂ ਇਲਾਕਿਆਂ ਵਿੱਚ ਹੁਨਰਮੰਦ ਕਾਮਿਆਂ ਨੂੰ ਆਕਰਸ਼ਿਤ ਕਰਨ ਦੇ ਇਰਾਦੇ ਨਾਲ ਇੱਕ ਨਵਾਂ ਰੂਰਲ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਹੈ। ਪ੍ਰੋਗਰਾਮ ਦਾ ਨਾਮ ਰੀਜਨਲ ਇਕਨੋਮਿਕ ਡਿਵੈਲਪਮੈਂਟ ਇਮੀਗ੍ਰੇਸ਼ਨ ਰੱਖਿਆ ਗਿਆ ਹੈ। ਪ੍ਰੋਵਿੰਸ਼ੀਅਲ ਸਰਕਾਰ ਦਾ ਇਹ Pilot Program 31 ਦਸੰਬਰ 2025 ਤੱਕ ਚੱਲੇਗਾ। ਇਸ ਪ੍ਰੋਗਰਾਮ ਤਹਿਤ ਲੈਨਾਰਕ, ਲੀਡਸ ਅਤੇ ਗ੍ਰੈਨਵਿਲ, ਸਾਰਨੀਆ ਲੈਂਬਟਨ ਅਤੇ ਥੰਡਰ ਬੇ ਇਲਾਕਿਆਂ ਨੂੰ ਸ਼ਾਮਿਲ ਕੀਤਾ ਗਿਆ ਹੈ। ਸਰਕਾਰ ਦਾ ਕਹਿਣਾ ਹੈ ਕਿ ਇਨ੍ਹਾਂ ਇਲਾਕਿਆਂ ਨੂੰ ਹੁਨਰਮੰਦ ਕਾਮਿਆਂ ਦੀ ਵਧੇਰੇ ਲੋੜ ਦੇ ਮੱਦੇਨਜ਼ਰ ਸ਼ਾਮਿਲ ਕੀਤਾ ਗਿਆ ਹੈ। ਇਹ Pilot Program 2020 ਦੇ ਰੀਜਨਲ ਪਾਇਲਟ ਦੀ ਤਰਜ਼ ਤੇ ਹੀ ਚਲਾਇਆ ਜਾਵੇਗਾ, ਜਿਸ ਵਿੱਚ ਚੈਥਮ ਕੈਂਟ ਅਤੇ ਕਾਰਨਵਾਲ ਜਿਹੇ ਇਲਾਕੇ ਸ਼ਾਮਿਲ ਨੇ। ਇਹ ਸਟਰੀਮ ਵੀ Ontario ਇਮੀਗ੍ਰੈਂਟ ਨੋਮੀਨੀ ਪ੍ਰੋਗਰਾਮ ਤਹਿਤ ਚੱਲੇਗੀ ਅਤੇ ਉਕਤ ਚਾਰ ਇਲਾਕਿਆਂ ਨੂੰ 800 ਨੋਮੀਨੇਸ਼ਨਸ ਦਿੱਤੇ ਜਾਣਗੇ। ਪ੍ਰਾਪਤ ਜਾਣਕਾਰੀ ਅਨੁਸਾਰ ਪੀਆਰ ਦੀ ਅਰਜ਼ੀ ਦੇਣ ਲਈ ਕਾਮਿਆਂ ਨੂੰ ਉਕਤ ਇਲਾਕੇ ਵਿੱਚ ਸਥਿਤ ਕਿਸੇ ਰੁਜ਼ਗਾਰ ਦਾਤੇ ਤੋਂ ਜੌਬ ਆਫਰ ਦੀ ਲੋੜ ਪਵੇਗੀ। 2024 ਦੌਰਾਨ ਸਰਕਾਰ ਨੇ ਪ੍ਰੋਵਿੰਸ 'ਚ ਵੱਖ-ਵੱਖ ਸ਼ਹਿਰਾਂ ਨੂੰ ਇਸ ਪ੍ਰੋਗਰਾਮ ਤਹਿਤ ਅਰਜ਼ੀ ਦੇਣ ਲਈ ਕਿਹਾ ਸੀ ਤੇ ਕਾਮਿਆਂ ਦੀ ਘਾਟ, Pilot Program ਦੇ ਸਮਰਥਨ ਦੀ ਇੱਛਾ, ਨਵੇਂ ਆਏ ਲੋਕਾਂ ਨੂੰ ਸੈਟਲ ਹੋਣ 'ਚ ਮਦਦ ਕਰਨ ਦੀ ਯੋਗਤਾ ਆਦਿ ਦੇ ਪੈਮਾਨੇ ਉੱਤੇ ਉਕਤ ਇਲਾਕਿਆਂ ਨੂੰ ਇਸ Pilot Program 'ਚ ਸ਼ਾਮਿਲ ਕੀਤਾ ਗਿਆ ਹੈ। ਸੂਬਾਈ ਸਰਕਾਰ ਦਾ ਦਾਅਵਾ ਹੈ ਕਿ ਇਸ ਪ੍ਰੋਗਰਾਮ ਦੇ ਸ਼ੁਰੂ ਹੋਣ ਨਾਲ Health Care, ਟੈਕਨੋਲੋਜੀ ਅਤੇ ਕੰਸਟਰਕਸ਼ਨ ਆਦਿ ਕਿੱਤਿਆਂ 'ਚ 800 ਦੇ ਕਰੀਬ ਕਾਮੇ ਇਨ੍ਹਾਂ ਇਲਾਕਿਆਂ ਵੱਲ ਆਕਰਸ਼ਿਤ ਹੋਣਗੇ। Ontario ਦੇ ਇਮੀਗ੍ਰੇਸ਼ਨ ਮਿਨਿਸਟਰ ਡੇਵਿਡ ਪੈਕਨੀ ਨੇ ਕਿਹਾ ਹੈ ਕਿ ਸਾਡੀ ਸਰਕਾਰ ਪੇਂਡੂ ਇਲਾਕਿਆਂ ਦੇ ਭਵਿੱਖ ਨੂੰ ਉਸਾਰਨ ਲਈ ਲੋੜੀਂਦੇ ਉਪਰਾਲੇ ਕਰ ਰਹੀ ਹੈ। ਇਸ ਨਵੇਂ ਇਮੀਗ੍ਰੇਸ਼ਨ ਪ੍ਰੋਗਰਾਮ ਨਾਲ ਅਸੀਂ ਉਕਤ ਖੇਤਰ ਨੂੰ ਹੁਨਰਮੰਦ ਕਾਮਿਆਂ ਨੂੰ ਆਕਰਸ਼ਿਤ ਕਰਨ ਦੇ ਯੋਗ ਬਣਾ ਰਹੇ ਹਾਂ। 2023 ਦੌਰਾਨ Ontario ਹੈਲਥ ਸੈਕਟਰ ਵਿੱਚ ਕੰਮ ਕਰਦੇ 2045 ਕਾਮਿਆਂ ਨੂੰ ਪੀਆਰ ਲਈ ਨੋਮੀਨੇਟ ਕੀਤਾ ਗਿਆ ਸੀ। Ontario ਵੱਲੋਂ 2024-25 ਵਿੱਚ ਸੈਟਲਮੈਂਟ ਅਤੇ ਰੁਜ਼ਗਾਰ ਸੇਵਾਵਾਂ 'ਚ 100 ਮਿਲੀਅਨ ਡਾਲਰ ਦਾ ਨਿਵੇਸ਼ ਕਰਨ ਦੀ ਗੱਲ ਆਖੀ ਜਾ ਰਹੀ ਹੈ, ਜਿਸ ਤਹਿਤ ਨਵੇਂ ਪ੍ਰਵਾਸੀਆਂ ਨੂੰ ਅੰਗਰੇਜ਼ੀ ਜਾਂ ਫ੍ਰੈਂਚ ਸਿੱਖਣ ਅਤੇ ਨੌਕਰੀ ਆਦਿ ਲਈ ਸਿਖਲਾਈ 'ਚ ਮਦਦ ਮਿਲੇਗੀ। Ontario ਚੈਂਬਰ ਆਫ ਕਾਮਰਸ ਅਤੇ ਥੰਡਰ ਬੇ ਚੈਂਬਰ ਆਫ ਕਾਮਰਸ ਸਣੇ ਐਮਪੀਜ਼ ਅਤੇ ਹੋਰਨਾਂ ਵੱਲੋਂ ਇਸ ਨਵੀਂ ਸ਼ੁਰੂਆਤ ਦਾ ਸਵਾਗਤ ਕੀਤਾ ਗਿਆ ਹੈ।
ਥੰਡਰ ਬੇ ਤੋਂ ਐਮਪੀਪੀ ਕੈਵਿਨ ਹਾਲੈਂਡ ਨੇ ਕਿਹਾ ਕਿ ਮੈਂ ਇਸ Pilot Program ਰਾਹੀਂ ਥੰਡਰ ਬੇ ਅਤੇ ਪੂਰੇ Ontario 'ਚ ਹੁਨਰਮੰਦ ਕਾਮਿਆਂ ਦੀ ਘਾਟ ਨੂੰ ਹੱਲ ਕਰਨ ਲਈ ਸਰਕਾਰ ਦੀਆਂ ਸਾਰਥਕ ਕਾਰਵਾਈਆਂ ਦਾ ਸਵਾਗਤ ਕਰਦਾ। ਇਹ ਪਹਿਲਕਦਮੀ ਸਥਾਨਕ ਰੁਜ਼ਗਾਰ ਦਾਤਾਵਾਂ ਨੂੰ ਸਿਹਤ ਅਤੇ ਤਕਨਾਲੋਜੀ ਵਰਗੇ ਖੇਤਰਾਂ 'ਚ ਮਹੱਤਵਪੂਰਨ ਭੂਮਿਕਾਵਾਂ ਭਰਨ ਦੇ ਯੋਗ ਬਣਾਵੇਗੀ। Canada 'ਚ ਜਿੱਥੇ ਫੈਡਰਲ ਪੱਧਰ ਤੇ ਪ੍ਰੋਗਰਾਮ ਚੱਲਦੇ ਨੇ, ਉੱਥੇ ਹੀ ਹਰ ਪ੍ਰੋਵਿੰਸ ਦਾ ਆਪਣਾ ਪ੍ਰੋਗਰਾਮ ਹੁੰਦਾ ਹੈ, ਜਿਸ ਨੂੰ ਪ੍ਰੋਵਿੰਸ਼ੀਅਲ ਨੋਮੀਨੀ ਪ੍ਰੋਗਰਾਮ ਆਖਿਆ ਜਾਂਦਾ ਹੈ। ਸੂਬਾਈ ਸਰਕਾਰ ਇਸ ਪ੍ਰੋਗਰਾਮ ਨੂੰ ਪ੍ਰੋਵਿੰਸ ਦੀਆਂ ਲੋੜਾਂ ਦੇ ਹਿਸਾਬ ਨਾਲ ਚਲਾਉਂਦੀ ਹੈ ਅਤੇ ਆਪਣੇ ਹਿਸਾਬ ਨਾਲ PR Program ਦੇ ਨਿਯਮ ਬਣਾਉਂਦੀ ਹੈ। Ontario ਇਮੀਗ੍ਰੈਂਟ ਨੋਮੀਨੀ ਪ੍ਰੋਗਰਾਮ ਰਾਹੀਂ ਜੌਬ ਆਫਰ, ਪ੍ਰੋਵਿੰਸ ਵਿੱਚੋਂ ਮਾਸਟਰ ਜਾਂ PhD holders, skilled trade ਅਤੇ ਫ੍ਰੈਂਚ ਭਾਸ਼ਾ 'ਚ ਮੁਹਾਰਤ ਰੱਖਣ ਵਾਲਿਆਂ ਲਈ ਸਟਰੀਮਸ ਨੇ।
ਇੱਕ ਵਾਰ ਫੇਰ ਤੋਂ ਭਾਰਤੀ ਵੀਜ਼ਾ ਨੂੰ ਲੈ ਕੇ ਮਾਹਰਾਂ ਨੇ ਟਿੱਪਣੀ ਕਰ ਦਿੱਤੀ ਹੈ। ਦਰਅਸਲ ਮਾਹਰਾਂ ਦਾ ਕਹਿਣਾ ਹੈ ਕਿ ਭਾਰਤ ਦਾ ਇੱਕ ਕੈਨੇਡੀਅਨ ਨੂੰ ਕੱਢਣਾ ਇਹ ਸਿੱਖਾਂ ਨੂੰ Blacklist ਕਰਨ ਦੇ ਵਧਦੇ ਰੁਝਾਨ ਦੀ ਮਿਸਾਲ ਹੈ। ਬੀਤੇ ਕੁਝ ਦਿਨ ਪਹਿਲਾਂ ਇੱਕ ਸਿੱਖ ਨੂੰ ਭਾਰਤ ਦੀ ਸਰਕਾਰ ਨੇ ਏਅਰਪੋਰਟ ਤੋਂ ਹੀ ਵਾਪਸ Canada ਭੇਜ ਦਿੱਤਾ ਸੀ। Canada ਦੇ ਵਿੱਚ ਭਾਰਤੀ ਹਾਈ ਕਮਿਸ਼ਨ ਨੇ ਇਹਨਾਂ ਕਾਰਵਾਈਆਂ ਦੇ ਉੱਤੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਭਾਰਤ ਸਰਕਾਰ ਨੇ ਵੀ ਇਸ ਮਾਮਲੇ ਤੇ ਫਿਲਹਾਲ ਕੋਈ ਜਵਾਬ ਨਹੀਂ ਦਿੱਤਾ ਤੇ ਮਾਹਰਾਂ ਦਾ ਮੰਨਣਾ ਹੈ ਕਿ ਸਿੱਖਾਂ ਨੂੰ Blacklist ਕਰਨ ਦਾ ਰੁਝਾਨ ਭਾਰਤ ਦੇ ਵਿੱਚ ਵੱਧ ਗਿਆ ਹੈ, ਜਦਕਿ ਭਾਰਤ ਕਹਿੰਦਾ ਹੈ ਕਿ ਜੇ ਕੋਈ ਸ਼ਖਸ ਉਸ ਨੂੰ ਆਪਣੇ ਦੇਸ਼ ਵਾਸਤੇ ਖਤਰਾ ਲੱਗਦਾ ਹੈ ਤਾਂ ਫਿਰ ਭਾਰਤ ਦੇ ਕੋਲ ਹੱਕ ਹੈ ਕਿ ਉਸ ਸ਼ਖਸ ਨੂੰ ਆਪਣੇ ਦੇਸ਼ ਭਾਰਤ ਦੇ ਵਿੱਚ ਐਂਟਰ ਹੋਣ ਤੋਂ ਰੋਕ ਸਕੇ।
ਮਿਸੀਸਾਗਾ ਦੇ ਰਹਿਣ ਵਾਲੇ ਇੱਕ ਵਿਅਕਤੀ ਦਾ ਆਖਣਾ ਹੈ ਕਿ ਨਵੇਂ ਸਾਲ ਦੀ ਸ਼ਾਮ ਉਸ ਨੂੰ ਅੰਮ੍ਰਿਤਸਰ ਦੇ ਹਵਾਈ ਅੱਡੇ ਤੇ ਹਿਰਾਸਤ 'ਚ ਲਿਆ ਗਿਆ ਅਤੇ 36 ਘੰਟਿਆਂ ਤੱਕ ਖਾਣੇ ਤੇ ਦਵਾਈਆਂ ਤੋਂ ਬਗੈਰ ਰੱਖ ਕੇ ਭਾਰਤ ਤੋਂ ਬਾਹਰ ਕਰ ਦਿੱਤਾ ਗਿਆ। 77 ਸਾਲਾਂ ਗੁਰਚਰਨ ਸਿੰਘ ਬਨਵੈਤ ਪਿਛਲੇ 50 ਸਾਲ ਤੋਂ ਕੈਨੇਡੀਅਨ ਨਾਗਰਿਕ ਨੇ ਤੇ ਉਹ health care charity International Punjabi Foundation ਦੇ ਕੰਮ ਲਈ ਅਕਸਰ ਭਾਰਤ ਜਾਂਦੇ ਨੇ। ਗੁਰਚਰਨ ਨੇ ਕਿਹਾ ਹੈ ਕਿ ਉਹਨਾਂ ਨੂੰ ਪਹਿਲਾਂ ਕਦੇ ਵੀ ਅਜਿਹੀ ਸਮੱਸਿਆ ਨਹੀਂ ਸੀ ਆਈ। CBC Toronto ਨਾਲ ਗੱਲਬਾਤ ਕਰਦਿਆਂ ਗੁਰਚਰਨ ਬਨਵੈਂਤ ਨੇ ਕਿਹਾ ਕਿ ਇਹ ਬਹੁਤ ਦੁਖਦਾਈ ਸੀ। ਉਹਨਾਂ ਨੇ ਮੈਨੂੰ ਇੱਕ ਕਮਰੇ 'ਚ ਡੱਕਤਾ ਤੇ ਨਾਲ ਦੋ ਬੰਦੂਕਧਾਰੀ ਸੁਰੱਖਿਆ ਗਾਰਡ ਖੜੇ ਕਰ ਦਿੱਤੇ। ਬਨਵੈਂਤ, ਜਿਨ੍ਹਾਂ ਦਾ ਹਾਲ ਹੀ ਵਿੱਚ ਦਿਲ ਦਾ ਆਪਰੇਸ਼ਨ ਹੋਇਆ ਹੈ ਤੇ ਰੀੜ੍ਹ ਦੀ ਹੱਡੀ ਵੀ ਤਕਲੀਫ ਕਰਦੀ ਹੈ, ਉਹਨਾਂ ਕਿਹਾ ਕਿ ਉਹਨਾਂ ਨੂੰ ਲੇਟਣ ਲਈ ਜਗ੍ਹਾ ਤੱਕ ਨਹੀਂ ਦਿੱਤੀ ਗਈ ਤੇ ਠੰਡੇ ਮੌਸਮ ਨੇ ਉਹਨਾਂ ਦੀ ਪਿੱਠ 'ਚ ਦਰਦ ਹੋਰ ਵਧਾ ਦਿੱਤਾ। ਉਹਨਾਂ ਨੇ ਇਹ ਵੀ ਦੋਸ਼ ਲਾਇਆ ਹੈ ਕਿ ਉਹਨਾਂ ਨੂੰ ਬਿਨਾਂ ਸਹਾਇਤਾ ਦੇ ਵਾਸ਼ਰੂਮ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਅਤੇ ਇੱਕ ਭਾਰਤੀ ਅਧਿਕਾਰੀ ਨੇ ਤਾਂ ਉਹਨਾਂ ਨੂੰ ਖਾਲਿਸਤਾਨੀ ਕਹਿ ਕੇ ਪੁਕਾਰਿਆ। ਉਹਨਾਂ ਆਖਿਆ ਕਿ ਮੈਂ ਬਹੁਤ ਨਿਰਾਸ਼ ਤੇ ਅਪਮਾਨਿਤ ਮਹਿਸੂਸ ਕੀਤਾ ਹੈ। Canada ਅਤੇ ਭਾਰਤ ਦੇ ਵਿਗੜਦੇ ਸੰਬੰਧਾਂ ਤੇ ਨੇੜਿਓਂ ਨਜ਼ਰ ਰੱਖਣ ਵਾਲਿਆਂ ਦਾ ਕਹਿਣਾ ਹੈ ਕਿ ਇਹ ਭਾਰਤ ਵੱਲੋਂ ਸਿੱਖਾਂ ਤੇ ਪੱਤਰਕਾਰਾਂ ਨੂੰ ਤੰਗ ਪਰੇਸ਼ਾਨ ਕਰਨ ਤੇ Blacklist ਕਰਨ ਦੇ ਵਧਦੇ ਰੁਝਾਨ ਦੀ ਇੱਕ ਐਗਜ਼ਾਮਪਲ ਹੈ। ਇਸ ਨਾਲ ਚਿੰਤਾ ਪੈਦਾ ਹੋ ਰਹੀ ਹੈ ਕਿ ਭਾਰਤ ਵਿਦੇਸ਼ੀ ਦਖਲਅੰਦਾਜ਼ੀ ਲਈ ਵੀਜ਼ਾ ਦੀ ਵਰਤੋਂ ਕਰ ਰਿਹਾ ਹੈ। ਬਨਮੈਤ ਹੋਰਾਂ ਦਾ ਕਹਿਣਾ ਹੈ ਕਿ ਉਹ ਇਸ ਕਰਕੇ ਇਹ ਸਭ ਸਾਂਝਾ ਕਰ ਰਹੇ ਨੇ ਕਿਉਂਕਿ ਉਹਨਾਂ ਨੂੰ ਚਿੰਤਾ ਹੈ ਕਿ ਹੋਰ ਸਿੱਖ ਕੈਨੇਡੀਅਨਜ਼ ਇਸੇ ਤਰ੍ਹਾਂ ਨਜ਼ਰਬੰਦੀ ਜਾਂ Blacklist ਦਾ ਸਾਹਮਣਾ ਕਰ ਸਕਦੇ ਨੇ, ਉਹ ਵੀ ਉਦੋਂ ਜਦੋਂ ਉਹਨਾਂ ਨੂੰ ਇਸ ਬਾਰੇ ਪਤਾ ਤੱਕ ਨਾ ਹੋਵੇ।
ਬਨਵੈਂਤ ਨੇ ਕਿਹਾ ਕਿ ਕੋਈ ਤੁਹਾਡੀ ਨਹੀਂ ਸੁਣਦਾ, ਉਹਨਾਂ ਨੇ ਤੁਹਾਨੂੰ ਜੇਲ੍ਹ 'ਚ ਪਾ ਦੇਣਾ ਹੈ ਤੇ ਤੁਸੀਂ ਚਲੇ ਜਾਓਗੇ। CBC Toronto ਨੇ Canada 'ਚ ਭਾਰਤੀ ਕੌਂਸੂਲੇਟ ਅਤੇ ਹਾਈ ਕਮਿਸ਼ਨ ਦੇ ਨਾਲ-ਨਾਲ ਭਾਰਤ ਦੇ ਵਿਦੇਸ਼ ਮੰਤਰਾਲੇ ਨੂੰ ਕਈ ਵਾਰ ਸੰਪਰਕ ਕੀਤਾ। ਭਾਰਤੀ ਹਾਈ ਕਮਿਸ਼ਨ ਨੇ ਫੋਨ ਕਾਲ ਤੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ, ਜਦਕਿ ਨਵੀਂ ਦਿੱਲੀ 'ਚ ਅਧਿਕਾਰੀਆਂ ਨੇ ਤਾਂ ਜਵਾਬ ਹੀ ਨਹੀਂ ਦਿੱਤਾ। ਗਲੋਬਲ ਅਫੇਅਰਸ Canada ਦੇ ਇੱਕ ਬੁਲਾਰੇ ਨੇ ਇੱਕ ਈਮੇਲ ਬਿਆਨ ਦੇ ਵਿੱਚ ਆਖਿਆ ਹੈ ਕਿ ਵਿਭਾਗ ਸਥਿਤੀ ਤੋਂ ਜਾਣੂ ਹੈ, ਪਰ ਕੈਨੇਡੀਅਨਾਂ ਦੀ ਤਰਫੋਂ ਇਮੀਗ੍ਰੇਸ਼ਨ ਮਾਮਲਿਆਂ 'ਚ ਦਖਲ ਨਹੀਂ ਦੇ ਸਕਦਾ। ਬਿਆਨ 'ਚ ਆਖਿਆ ਗਿਆ ਹੈ ਕਿ ਹਰ ਦੇਸ਼ ਇਹ ਫੈਸਲਾ ਕਰਦਾ ਹੈ ਕਿ ਉਸ ਦੀਆਂ ਸਰਹੱਦਾਂ ਵਿੱਚੋਂ ਕੌਣ ਦਾਖਲ ਹੋ ਸਕਦਾ ਹੈ ਜਾਂ ਬਾਹਰ ਜਾ ਸਕਦਾ ਹੈ। ਭਾਰਤ ਕਿਸੇ ਵਿਅਕਤੀ ਨੂੰ ਦੇਸ਼ 'ਚ ਦਾਖਲ ਹੋਣ ਤੋਂ ਰੋਕਣ ਲਈ ਪਿਛਲੇ ਕਈ ਸਾਲਾਂ ਤੋਂ ਬਲੈਕ ਲਿਸਟ ਦੀ ਵਰਤੋਂ ਕਰਦਾ ਹੈ। ਵਰਲਡ ਸਿੱਖ ਆਰਗੇਨਾਈਜੇਸ਼ਨ Canada ਦੇ ਕਾਨੂੰਨੀ ਸਲਾਹਕਾਰ ਅਤੇ ਬੁਲਾਰੇ ਬਲਪ੍ਰੀਤ ਸਿੰਘ ਦੇ ਅਨੁਸਾਰ ਪ੍ਰਧਾਨ ਮੰਤਰੀ justin trudeau ਵੱਲੋਂ 2023 'ਚ ਸਿੱਖ ਕੈਨੇਡੀਅਨ ਕਾਰਕੁਨ ਹਰਦੀਪ ਸਿੰਘ ਨਿੱਜਰ ਦੇ ਕਤਲ 'ਚ ਭਾਰਤ ਸਰਕਾਰ ਦੀ ਸ਼ਮੂਲੀਅਤ ਦੇ ਦੋਸ਼ ਲਾਏ ਜਾਣ ਤੋਂ ਬਾਅਦ ਬਲੈਕਲਿਸਟ ਵਿੱਚ ਕੈਨੇਡੀਅਨਸ ਦੀ ਗਿਣਤੀ ਵਧ ਰਹੀ ਹੈ। ਗਲੋਬਲ ਨਿਊਜ਼ ਦੁਆਰਾ ਦਸੰਬਰ 'ਚ ਕੀਤੀ ਗਈ ਜਾਂਚ ਵਿੱਚ ਖੁਲਾਸਾ ਹੋਇਆ ਸੀ ਕਿ ਭਾਰਤੀ ਪ੍ਰੌਕਸੀਆਂ ਦੇ ਏਜੰਟਾਂ ਨੇ ਸਿੱਖ ਕੈਨੇਡੀਅਨਸ ਨੂੰ ਵੀਜ਼ਾ ਪ੍ਰਾਪਤ ਕਰਨ ਲਈ ਭਾਰਤ ਨਾਲ ਡੂੰਘੇ ਸਤਿਕਾਰ ਦੇ ਦਾਅਵੇ ਵਾਲੇ ਹਲਫਨਾਮਿਆਂ ਤੇ ਦਸਤਖਤ ਕਰਨ ਲਈ ਆਖਿਆ ਸੀ। ਸੂਤਰਾਂ ਨੇ ਪਿਛਲੇ ਸਾਲ CBC news ਨੂੰ ਦੱਸਿਆ ਸੀ ਕਿ ਭਾਰਤੀ ਡਿਪਲੋਮੈਟਸ ਅਤੇ ਕੌਂਸਲਰ ਅਧਿਕਾਰੀਆਂ ਨੇ ਲੋਕਾਂ ਨੂੰ ਨਿਗਰਾਨੀ ਕਰਨ ਜਾਂ ਮੁਖਬਰ ਬਣਨ ਲਈ ਦਬਾਅ ਪਾਉਣ ਲਈ ਵੀਜ਼ਾ ਦੇਣ ਜਾਂ ਰੋਕਣ ਦੇ ਆਪਣੇ ਅਖਤਿਆਰ ਦੀ ਵਰਤੋਂ ਕੀਤੀ ਹੈ। ਬਲਪ੍ਰੀਤ ਨੇ ਆਖਿਆ ਹੈ ਕਿ ਭਾਰਤ ਵੱਲੋਂ ਲੋਕਾਂ ਤੇ ਦਬਾਅ ਪਾਉਣ ਲਈ ਵੀਜ਼ਾ ਦੀ ਵਰਤੋਂ ਕਰਨਾ ਵਿਦੇਸ਼ੀ ਦਖਲਅੰਦਾਜ਼ੀ ਹੈ। Canada 'ਚ ਲੋਕਾਂ ਨੂੰ ਵੀਜ਼ਾ ਲੈਣ ਲਈ ਕੁਝ ਕੰਮ ਕਰਨ ਜਾਂ ਨਾ ਕਰਨ ਲਈ ਕਹਿਣਾ ਗਲਤ ਹੈ। ਇਹ ਰੁਝਾਨ ਬੰਦ ਹੋਣਾ ਚਾਹੀਦਾ ਹੈ। ਵੈਨਕੂਵਰ 'ਚ ਇੱਕ ਇਮੀਗ੍ਰੇਸ਼ਨ ਵਕੀਲ ਰਮਨ ਸੋਹੀ ਦੇ ਅਨੁਸਾਰ ਭਾਰਤ ਸਰਕਾਰ ਨੇ ਸਰਕਾਰੀ ਨੀਤੀਆਂ ਦੀ ਆਲੋਚਨਾ ਕਰਨ ਵਾਲੇ ਜਾਂ ਖਾਲਿਸਤਾਨ ਵਰਗੀਆਂ ਲਹਿਰਾਂ ਨਾਲ ਸੰਬੰਧ ਰੱਖਣ ਵਾਲੇ ਵਿਅਕਤੀਆਂ ਨੂੰ ਲਗਾਤਾਰ ਨਿਸ਼ਾਨਾ ਬਣਾਇਆ ਹੈ। ਸੋਹੀ ਨੇ ਕਿਹਾ ਹੈ ਕਿ ਭਾਰਤ ਸਰਕਾਰ ਕੋਲ ਸਾਧਨ ਨੇ, ਉਹਨਾਂ ਕੋਲ ਭਾਰਤ ਤੋਂ ਬਾਹਰ ਦੇ ਲੋਕਾਂ ਦੀ ਨਿਗਰਾਨੀ ਕਰਨ ਦੇ ਸਾਧਨ ਨੇ, ਉਹ ਇਹਨਾਂ ਸਾਧਨਾਂ ਦੀ ਪੂਰੀ ਤਾਕਤ ਨਾਲ ਵਰਤੋਂ ਕਰ ਰਹੇ ਨੇ। ਸੋਹੀ ਨੇ ਕਿਹਾ ਕਿ ਭਾਰਤ ਬਲੈਕਲਿਸਟ ਕੀਤੇ ਵਿਅਕਤੀਆਂ ਨੂੰ ਸੂਚਿਤ ਨਹੀਂ ਕਰਦਾ ਅਤੇ ਅਕਸਰ ਉਹਨਾਂ ਨੂੰ ਕੋਈ ਕਾਰਨ ਨਹੀਂ ਦੱਸਦਾ। ਉਹਨਾਂ ਆਖਿਆ ਕਿ ਉਹ ਤੁਰੰਤ ਤੁਹਾਡੇ ਦਾਖਲੇ ਤੋਂ ਇਨਕਾਰ ਕਰ ਸਕਦੇ ਨੇ, ਉਹ ਤੁਹਾਨੂੰ ਹਿਰਾਸਤ 'ਚ ਲੈ ਸਕਦੇ ਨੇ ਤੇ ਅਸਲ 'ਚ ਤੁਹਾਡੇ ਤੇ ਕਾਨੂੰਨੀ ਕਾਰਵਾਈ ਸ਼ੁਰੂ ਕਰ ਸਕਦੇ ਨੇ। ਸੋਹੀ ਦਾ ਕਹਿਣਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਵਾਲੀ ਹਿੰਦੂ ਰਾਸ਼ਟਰਵਾਦੀ ਸੱਤਾਧਾਰੀ ਪਾਰਟੀ ਆਲੋਚਕਾਂ ਨੂੰ ਚੁੱਪ ਕਰਵਾਉਣ ਦੀ ਕੋਸ਼ਿਸ਼ ਕਰ ਰਹੀ ਹੈ ਤੇ ਉਸ ਨੂੰ ਉਮੀਦ ਹੈ ਕਿ ਕੋਈ ਸੁਧਾਰ ਹੋਵੇਗਾ। ਬਨਵੈਂਤ ਨੂੰ ਨਹੀਂ ਪਤਾ ਕਿ ਉਹਨਾਂ ਦਾ OCI card, ਜੋ ਜੀਵਨ ਭਰ ਦੇ ਭਾਰਤ ਦੇ ਵੀਜ਼ੇ ਵਾਂਗ ਹੈ, ਵੈਧ ਹੈ ਜਾਂ ਨਹੀਂ। ਉਹਨਾਂ ਦਾ ਮੰਨਣਾ ਹੈ ਕਿ ਭਾਰਤ ਤੋਂ ਉਹਨਾਂ ਦੀ ਡਿਪੋਰਟੇਸ਼ਨ 1986 ਵਿੱਚ ਇੱਕ ਫਲਾਈਟ ਨੂੰ ਬੰਬ ਨਾਲ ਉਡਾਉਣ ਦੀ ਸਾਜ਼ਿਸ਼ ਨਾਲ ਸੰਬੰਧਿਤ ਦੋਸ਼ਾਂ 'ਚ ਉਹਨਾਂ ਦੀ ਗ੍ਰਿਫਤਾਰੀ ਨਾਲ ਸੰਬੰਧਿਤ ਹੋ ਸਕਦੀ ਹੈ, ਪਰ ਉਹ ਕਹਿੰਦੇ ਨੇ ਕਿ ਇਸ ਦੀ ਸੰਭਾਵਨਾ ਨਹੀਂ ਹੈ ਕਿਉਂਕਿ ਉਹਨਾਂ ਨੂੰ ਬਰੀ ਕਰ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ 2 ਦਹਾਕਿਆਂ ਤੋਂ ਵੀ ਵੱਧ ਉਹ ਬਿਨਾਂ ਕਿਸੇ ਸਮੱਸਿਆ ਦੇ ਭਾਰਤ ਆਵਾਗਮਨ ਕਰਦੇ ਰਹੇ ਨੇ। ਉਹਨਾਂ ਨੂੰ ਸ਼ੱਕ ਹੈ ਕਿ ਇਹ ਸਭ ਪੰਜਾਬ 'ਚ ਸਿੱਖ ਸਾਮਰਾਜ ਦੇ ਇਤਿਹਾਸ ਬਾਰੇ ਦਸੰਬਰ ਦੇ ਇੱਕ ਸਮਾਗਮ ਉਹਨਾਂ ਦੀ ਹਾਜ਼ਰੀ ਕਰਕੇ ਹੋਇਆ ਹੋ ਸਕਦਾ ਹੈ।
ਬਨਵੈਤ ਕਹਿੰਦੇ ਨੇ ਕਿ ਉਹ ਦਿਨ ਰਾਤ ਇਹ ਸੋਚਦੇ ਨੇ ਕਿ ਉਹਨਾਂ ਨੇ ਕੀ ਗਲਤ ਕੀਤਾ ਹੈ, ਕੀ ਵਾਪਰਿਆ ਹੋ ਸਕਦਾ ਹੈ। ਉਹ ਇਸ ਬਾਰੇ ਫਿਕਰਮੰਦ ਨੇ ਕਿ ਜੇ ਉਹਨਾਂ ਨੂੰ ਉਮਰ ਭਰ ਲਈ ਭਾਰਤ ਤੋਂ ਵਰਜ ਦਿੱਤਾ ਗਿਆ ਤਾਂ ਭਾਰਤ 'ਚ ਮੌਜੂਦ ਉਹਨਾਂ ਦੇ ਹਸਪਤਾਲ, ਉਹਨਾਂ ਦੀ ਸੰਪਤੀ ਵਗੈਰਾ ਦਾ ਕੀ ਹੋਵੇਗਾ। ਅਮਰੀਕਾ ਦਾ ਇੱਕ ਸੁਤੰਤਰ ਪੱਤਰਕਾਰ ਅੰਗਦ ਸਿੰਘ ਭਾਰਤੀ Blacklist ਦੇ ਵਿੱਚ ਸ਼ਾਮਿਲ ਹੈ। ਉਸਨੇ ਇਹ ਜਾਣਨ ਲਈ ਅਦਾਲਤ 'ਚ ਲੜਾਈ ਲੜੀ ਕਿ ਉਸ ਦੀ OCI ਕਿਉਂ ਰੱਦ ਕਰ ਦਿੱਤੀ ਗਈ ਹੈ ਅਤੇ ਕਿਉਂ ਉਸ ਨੂੰ 2022 'ਚ ਦਿੱਲੀ ਤੋਂ ਵਾਪਸ ਨਿਊਯਾਰਕ ਭੇਜ ਦਿੱਤਾ ਗਿਆ। ਅਦਾਲਤੀ ਦਸਤਾਵੇਜ਼ਾਂ ਅਨੁਸਾਰ ਅੰਗਦ ਸਿੰਘ ਵਾਈਸ ਦੀ ਅਵਾਰਡ ਜੇਤੂ ਦਸਤਾਵੇਜ਼ੀ India ਬਰਨਿੰਗ ਦਾ ਸਹਾਇਕ ਪ੍ਰੋਡਿਊਸਰ ਸੀ। ਇਹ ਦਸਤਾਵੇਜ਼ੀ ਭਾਰਤ ਦੇ ਨਵੇਂ ਮੁਸਲਿਮ ਵਿਰੋਧੀ ਨਾਗਰਿਕਤਾ ਕਾਨੂੰਨ ਬਾਰੇ ਸੀ। ਇਸ ਨਾਲ ਜੁੜੇ ਹੋਣ ਕਰਕੇ ਉਸ ਖਿਲਾਫ ਕਾਰਵਾਈ ਕੀਤੀ ਗਈ ਸੀ। ਭਾਰਤ ਸਰਕਾਰ ਇਸ ਦਸਤਾਵੇਜ਼ੀ ਨੂੰ ਦੇਸ਼ ਨੂੰ ਬਦਨਾਮ ਕਰਨ ਵਾਲਾ ਰਾਸ਼ਟਰ ਵਿਰੋਧੀ ਪ੍ਰੋਪਗੈਂਡਾ ਮੰਨਦੀ ਹੈ। ਅੰਗਦ ਦਾ ਆਖਣਾ ਹੈ ਕਿ ਭਾਰਤ ਸਰਕਾਰ ਵੀਜ਼ੇ ਨੂੰ ਕੁਝ ਖਾਸ ਡਾਇਸਪੋਰਾ ਤੇ ਘੱਟ ਗਿਣਤੀ ਸਮੂਹਾਂ ਤੇ ਸੱਚ ਬੋਲਣ ਦੀ ਕੋਸ਼ਿਸ਼ ਕਰਨ ਵਾਲਿਆਂ ਖਿਲਾਫ ਇੱਕ ਹਥਿਆਰ ਵਜੋਂ ਵਰਤ ਰਹੀ ਹੈ। ਅੰਗਦ ਦੀ ਭਾਰਤ ਸਰਕਾਰ ਦੇ ਫੈਸਲੇ ਖਿਲਾਫ ਦਿੱਲੀ ਹਾਈ ਕੋਰਟ 'ਚ ਕਾਨੂੰਨੀ ਲੜਾਈ ਹਜੇ ਵੀ ਜਾਰੀ ਹੈ।
RCMP ਨੇ ਮੈਨੀਟੋਬਾ ਤੇ US border ਉੱਤੇ ਗਸ਼ਤ ਵਧਾ ਦਿੱਤੀ ਹੈ। Black Hawk helicopter Manitoba America ਸਰਹੱਦ ਤੇ ਮਜ਼ਬੂਤ ਸੁਰੱਖਿਆ ਪ੍ਰਦਾਨ ਕਰ ਰਿਹਾ ਹੈ। ਮਾਊਂਟੇਨਸ ਦਾ ਕਹਿਣਾ ਹੈ ਕਿ 49ਵੇਂ ਸਮਾਨਾਂਤਰ ਦੇ ਨਾਲ ਖੋਜ ਅਤੇ ਜਵਾਬ ਸਮਰੱਥਾਵਾਂ ਨੂੰ ਵਧਾਉਣ ਲਈ ਹੈਲੀਕਾਪਟਰਸ ਦੀ ਮੌਜੂਦਗੀ ਬਹੁਤ ਜ਼ਰੂਰੀ ਹੈ। ਇਸ ਨਾਲ ਗੈਰ ਕਾਨੂੰਨੀ ਪ੍ਰਵਾਸ ਦੇ ਉੱਤੇ ਠੱਲ ਪਾਈ ਜਾਵੇਗੀ। ਨਸ਼ੇ ਦੀ ਰੋਕਥਾਮ ਵਾਸਤੇ ਵੀ ਹੈਲੀਕਾਪਟਰਸ ਬਹੁਤ ਸਹਾਈ ਸਿੱਧ ਹੋ ਰਹੇ ਨੇ।
ਮੈਨੀਟੋਬਾ ਅਮਰੀਕਾ ਸਰਹੱਦ ਤੇ ਹਵਾਈ ਸੁਰੱਖਿਆ ਵਧਾ ਦਿੱਤੀ ਗਈ ਹੈ। ਮੈਨੀਟੋਬਾ RCMP ਤੋਂ ਸੋਮਵਾਰ ਦੁਪਹਿਰ ਦੀ ਖਬਰ ਦੇ ਮੁਤਾਬਿਕ ਗੈਰ ਕਾਨੂੰਨੀ ਗਤੀਵਿਧੀਆਂ ਨੂੰ ਨਿਸ਼ਾਨਾ ਬਣਾਉਣ ਵਾਲੀਆਂ ਨਿਯਮਿਤ ਬਲੈਕ ਹੌਕ ਹੈਲੀਕਾਪਟਰ ਉਡਾਨਾਂ ਨੇ ਐਤਵਾਰ ਨੂੰ 49ਵੇਂ ਪੈਰਲਲ ਦੇ ਆਲੇ-ਦੁਆਲੇ ਦੇ ਖੇਤਰ 'ਚ ਗਸ਼ਤ ਕਰਨੀ ਸ਼ੁਰੂ ਕਰ ਦਿੱਤੀ। ਹੈਲੀਕਾਪਟਰ ਉਹਨਾਂ ਵਿਅਕਤੀਆਂ ਦੀ ਭਾਲ ਕਰੇਗਾ ਜੋ ਗੈਰ ਕਾਨੂੰਨੀ ਤੌਰ ਤੇ Canada 'ਚ ਦਾਖਲ ਹੋਣ ਦੇ ਅਧਿਕਾਰਿਤ ਬੰਦਰਗਾਹਾਂ ਦੇ ਵਿਚਾਲੇ ਅਤੇ ਮਨੁੱਖੀ ਤਸਕਰਾਂ ਦੀ ਭਾਲ ਕਰਨਗੇ ਜੋ ਉਹਨਾਂ ਦੀ ਯਾਤਰਾ ਦੀ ਸਹੂਲਤ ਦਿੰਦੇ ਨੇ।
ਪੁਲਿਸ ਨੇ ਕਿਹਾ ਹੈ ਕਿ ਇਸ ਦੀ ਵਰਤੋਂ ਗੈਰ ਕਾਨੂੰਨੀ ਤਸਕਰੀ ਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ, ਜਿਵੇਂ ਕਿ ਗੈਰ ਕਾਨੂੰਨੀ ਨਸ਼ੀਲੇ ਪਦਾਰਥਾਂ ਦੀ Canada 'ਚ ਤੇ ਬਾਹਰ ਪਤਾ ਲਗਾਉਣ ਤੇ ਰੋਕਣ ਲਈ ਕੀਤੀ ਜਾਵੇਗੀ। RCMP ਮੁਤਾਬਿਕ ਹੈਲੀਕਾਪਟਰ 'ਚ ਪੁਲਿਸ ਅਧਿਕਾਰੀ ਸਵਾਰ ਹੋਣਗੇ ਜੋ ਸਰਹੱਦ ਦੇ ਨੇੜੇ ਕਿਸੇ ਵੀ ਸਥਾਨ ਤੇ ਤੁਰੰਤ ਜਵਾਬ ਦੇ ਸਕਦੇ ਨੇ ਜਿੱਥੇ ਗੈਰ ਕਾਨੂੰਨੀ ਗਤੀਵਿਧੀਆਂ ਹੋਣ। ਇਸ ਤੋਂ ਇਲਾਵਾ ਹੈਲੀਕਾਪਟਰ ਕਿਸੇ ਵੀ ਸ਼ੱਕੀ ਗਤੀਵਿਧੀ ਲਈ ਮੈਨੀਟੋਬਾ ਸਰਹੱਦ ਤੇ ਗਸ਼ਤ ਕਰਨ ਵਾਲੇ ਬਾਰਡਰ ਐਨਫੋਰਸਮੈਂਟ ਅਫਸਰਾਂ ਦੀ ਸਿੱਧੀ ਮਦਦ ਕਰ ਸਕਦਾ ਹੈ। ਅਸਿਸਟੈਂਟ ਕਮਿਸ਼ਨਰ ਲੀਜ਼ਾ ਮੋਰਲੈਂਡ, RCMP ਦੇ ਉੱਤਰੀ ਪੱਛਮੀ ਖੇਤਰ 'ਚ ਸੰਘੀ ਪੁਲਿਸਿੰਗ ਦੇ ਖੇਤਰੀ ਕਮਾਂਡਰ ਨੇ ਸੋਮਵਾਰ ਦੀ ਰਿਲੀਜ਼ 'ਚ ਆਖਿਆ ਕਿ ਬਲੈਕ ਹੌਕ ਨੂੰ ਜੋੜਨ ਨਾਲ ਸਰਹੱਦ ਸੁਰੱਖਿਆ ਨੂੰ ਮਜ਼ਬੂਤ ਕਰਦਿਆਂ ਹੋਇਆਂ ਖੋਜ ਤੇ ਜਵਾਬ ਸਮਰੱਥਾਵਾਂ ਵਿੱਚ ਬਹੁਤ ਵਾਧਾ ਹੋਵੇਗਾ। ਉਹਨਾਂ ਕਿਹਾ ਕਿ RCMP ਲੋੜ ਅਨੁਸਾਰ ਪੂਰੇ ਖੇਤਰ ਵਿੱਚ ਨਵੀਆਂ ਤਕਨਾਲੋਜੀਆਂ ਤੇ ਸਰੋਤਾਂ ਨੂੰ ਜੋੜਨਾ ਜਾਰੀ ਰੱਖੇਗੀ। ਰਿਲੀਜ਼ 'ਚ ਕਿਹਾ ਗਿਆ ਹੈ ਕਿ ਸਰਹੱਦ ਦੇ ਨਾਲ ਵਸਨੀਕ ਨਿਯਮਿਤ ਤੌਰ ਤੇ ਹੈਲੀਕਾਪਟਰ ਨੂੰ ਸੁਣਨ ਤੇ ਵੇਖ ਸਕਦੇ ਨੇ, ਜੋ ਕਿ ਆਮ ਪੁਲਿਸ ਕਾਰਵਾਈਆਂ ਦਾ ਹਿੱਸਾ ਨੇ ਤੇ ਕਿਸੇ ਜਨਤਕ ਸੁਰੱਖਿਆ ਚਿੰਤਾ ਦਾ ਕੋਈ ਕਾਰਨ ਨਹੀਂ।
ਹਵਾਈ ਨਿਗਰਾਨੀ ਫੈਡਰਲ ਸਰਕਾਰ ਵੱਲੋਂ ਟਰੰਪ ਦੀ ਧਮਕੀ ਦੇ ਜਵਾਬ 'ਚ ਸਰਹੱਦੀ ਸੁਰੱਖਿਆ ਤੇ ਨਿਗਰਾਨੀ ਲਈ 1.3 ਬਿਲੀਅਨ ਡਾਲਰ ਦੇ ਅਪਗ੍ਰੇਡ ਦਾ ਹਿੱਸਾ ਹੈ। ਸੰਘੀ ਯੋਜਨਾ 'ਚ ਵਾਧੂ ਪੁਲਿਸ ਅਤੇ ਬਾਰਡਰ ਗਾਰਡ, ਡਰੋਨ ਅਤੇ ਡਰੱਗ ਸੁੰਘਣ ਵਾਲੇ ਕੁੱਤੇ ਵੀ ਸ਼ਾਮਿਲ ਨੇ। ਹੈਲੀਕਾਪਟਰ ਦੀ ਆਮਦ Donald Trump ਦੇ ਸੋਮਵਾਰ ਨੂੰ ਅਮਰੀਕਾ ਦੇ ਰਾਸ਼ਟਰਪਤੀ ਵਜੋਂ ਵਾਈਟ ਹਾਊਸ ਪਰਤਣ ਤੋਂ ਪਹਿਲਾਂ ਹੀ ਹੋ ਗਈ ਸੀ। ਟਰੰਪ ਨੇ ਕੈਨੇਡੀਅਨ ਅਤੇ ਮੈਕਸੀਕਨ ਸਮਾਨ ਤੇ ਟੈਰਿਫ ਦੀ ਧਮਕੀ ਦਿੱਤੀ, ਜਦ ਤੱਕ ਦੋਵੇਂ ਦੇਸ਼ ਗੈਰ ਕਾਨੂੰਨੀ ਪ੍ਰਵਾਸ ਅਤੇ ਨਸ਼ੀਲੇ ਪਦਾਰਥਾਂ ਦੀ ਤਸਕਰੀ ਤੇ ਕਾਰਵਾਈ ਨਹੀਂ ਕਰਦੇ।
Canada ਦੀਆਂ ਸ਼ੋਸ਼ਣਕਾਰੀ ਇਮੀਗ੍ਰੇਸ਼ਨ ਨੀਤੀਆਂ ਦੇ ਖਿਲਾਫ 143 ਦਿਨਾਂ ਦੇ ਸਥਾਈ ਵਿਰੋਧ ਪ੍ਰਦਰਸ਼ਨ ਤੋਂ ਬਾਅਦ PGWP committee ਦੇ ਸਾਬਕਾ ਅੰਤਰਰਾਸ਼ਟਰੀ ਵਿਦਿਆਰਥੀਆਂ ਨੇ ਬਰੈਂਪਟਨ 'ਚ ਡੇਰਾ ਹਟਾ ਦਿੱਤਾ ਹੈ, ਯਾਨੀ ਕਿ ਧਰਨਾ ਖਤਮ ਕਰ ਦਿੱਤਾ ਗਿਆ। ਉਹਨਾਂ ਨੇ ਇਹ ਮੁਸ਼ਕਲ ਫੈਸਲਾ ਰਾਜਨੀਤਿਕ ਵਿਕਾਸ ਦੇ ਜਵਾਬ ਦੇ ਵਿੱਚ ਲਿਆ ਹੈ, ਕਿਉਂਕਿ Canada ਦੇ ਵਿੱਚ ਜਲਦ ਹੀ ਨਵਾਂ ਪ੍ਰਧਾਨ ਮੰਤਰੀ ਚੁਣਿਆ ਜਾਣਾ ਹੈ। ਪ੍ਰਧਾਨ ਮੰਤਰੀ justin trudeau ਨੇ ਅਸਤੀਫਾ ਦੇ ਦਿੱਤਾ ਹੈ। ਮਾਰਚ ਤੱਕ ਸੰਸਦ ਦੀ ਕਾਰਵਾਈ ਮੁਲਤਵੀ ਕਰ ਦਿੱਤੀ ਗਈ ਹੈ ਤੇ Work Permit ਦੇ ਵਿਸਥਾਰ ਅਤੇ PR ਲਈ ਇੱਕ ਨਿਰਪੱਖ ਮਾਰਗ ਲਈ ਲੜਨ ਵਾਸਤੇ ਆਪਣੀ ਰਣਨੀਤੀ ਵੀ ਇਹ ਅੰਤਰਰਾਸ਼ਟਰੀ ਵਿਦਿਆਰਥੀ ਹੁਣ ਬਦਲ ਰਹੇ ਨੇ, ਕਿਉਂਕਿ ਪ੍ਰਧਾਨ ਮੰਤਰੀ ਬਦਲਿਆ ਜਾਵੇਗਾ ਤਾਂ ਫਿਰ ਰਣਨੀਤੀ ਵੀ ਬਦਲਣੀ ਜ਼ਰੂਰੀ ਲੱਗ ਰਹੀ ਹੈ।
Work Permit ਦੀ ਮਿਆਦ ਵਧਾਉਣ ਲਈ ਧਰਨੇ ਤੇ ਬੈਠੇ ਪੰਜਾਬੀ ਨੌਜਵਾਨਾਂ ਨੇ ਘਰੋਂ ਘਰੀ ਜਾਣ ਦਾ ਫੈਸਲਾ ਲੈ ਲਿਆ ਹੈ, ਪਰ ਉਹ ਪੂਰੀ ਤਾਕਤ ਨਾਲ ਵਾਪਸੀ ਕਰਨਗੇ ਅਤੇ Canada 'ਚ ਪੱਕੇ ਹੋਣ ਤੱਕ ਸੰਘਰਸ਼ ਜਾਰੀ ਰੱਖਣ ਦਾ ਵੀ ਐਲਾਨ ਕੀਤਾ ਗਿਆ ਹੈ। ਬਰੈਂਪਟਨ 'ਚ 142 ਦਿਨ ਤੱਕ ਚੱਲੇ ਧਰਨੇ ਦੇ ਪ੍ਰਬੰਧਕ ਮਹਿਕਦੀਪ ਸਿੰਘ ਨੇ ਕਿਹਾ ਹੈ ਕਿ Canada 'ਚ ਇਸ ਵੇਲੇ ਕੋਈ ਸਰਕਾਰ ਨਹੀਂ, ਜਿਸ ਦੇ ਮੱਦੇਨਜ਼ਰ ਫਿਲਹਾਲ ਧਰਨਾ ਖਤਮ ਕੀਤਾ ਜਾ ਰਿਹਾ ਹੈ। ਮੁਜ਼ਾਹਰਾਕਾਰੀਆਂ ਨੇ ਦੋਸ਼ ਲਗਾਇਆ ਹੈ ਕਿ ਕੌਮਾਂਤਰੀ ਵਿਦਿਆਰਥੀਆਂ ਦਾ ਕਾਲਜ ਪ੍ਰਬੰਧਕਾਂ ਤੋਂ ਲੈ ਕੇ ਸਰਕਾਰ ਤੱਕ ਹਰ ਇੱਕ ਨੇ ਰਚ ਕੇ ਸ਼ੋਸ਼ਣ ਕੀਤਾ ਹੈ ਅਤੇ ਹੁਣ ਪੱਲਾ ਝਾੜ ਕੇ ਯਤਨ ਕੀਤੇ ਜਾ ਰਹੇ ਨੇ। Labour market impact assessment programme ਦੀ ਵੱਡੇ ਪੱਧਰ ਤੇ ਦੁਰਵਰਤੋਂ ਹੋਈ ਤੇ ਵਿਦੇਸ਼ੀਆਂ ਨੂੰ Canada ਦੀ PR ਵੇਚੀ ਗਈ, ਜਦਕਿ ਪੜ੍ਹਾਈ ਮੁਕੰਮਲ ਕਰਨ ਮਗਰੋਂ Work Permit ਤੇ ਕੰਮ ਕਰ ਰਹੇ ਵਿਦਿਆਰਥੀਆਂ ਨੂੰ EMPLOYERS ਨੇ ਨਿਚੋੜ ਦਿੱਤਾ। Post graduate work permit committee ਦੀ ਮੈਂਬਰ ਨਵਜੋਤ ਸਲਾਰੀਆ ਨੇ ਕਿਹਾ ਕਿ ਇਮੀਗ੍ਰੇਸ਼ਨ ਨੀਤੀਆਂ ਵਿੱਚ ਚੋਰ ਮੋਰੀਆਂ ਹੋਣ ਕਾਰਨ ਕਮਜ਼ੋਰਾਂ ਦੇ ਹੱਕ ਦੱਬੇ ਗਏ ਤੇ ਜਦ ਤੱਕ ਸਰਕਾਰ ਜਾਗੀ ਬਹੁਤ ਦੇਰ ਹੋ ਚੁੱਕੀ ਸੀ। ਜਥੇਬੰਦੀ ਨੇ ਦਾਅਵਾ ਕੀਤਾ ਹੈ ਕਿ ਉਹ ਆਪਣੇ ਧਰਨੇ ਰਾਹੀਂ ਕਈ ਟੀਚੇ ਹਾਸਲ ਕਰਨ 'ਚ ਸਫਲ ਰਹੇ ਨੇ, ਜਿਨ੍ਹਾਂ 'ਚ LMIA ਦੇ ਨਿਯਮਾਂ 'ਚ ਤਬਦੀਲੀਆਂ ਸ਼ਾਮਿਲ ਨੇ। ਇੱਥੇ ਦੱਸਣਾ ਬਣਦਾ ਹੈ ਕਿ Canada 'ਚ ਸੱਤਾਧਾਰੀ ਲਿਬਰਲ ਪਾਰਟੀ ਦੇ ਨਵੇਂ ਆਗੂ ਦੀ ਚੋਣ ਕੀਤੀ ਜਾ ਰਹੀ ਹੈ ਤੇ 9 ਮਾਰਚ ਤੱਕ justin trudeau ਕੰਮ ਚਲਾਊ ਪ੍ਰਧਾਨ ਮੰਤਰੀ ਵਜੋਂ ਵਾਗਡੋਰ ਸੰਭਾਲ ਰਹੇ ਨੇ। ਨਵੇਂ ਪ੍ਰਧਾਨ ਮੰਤਰੀ ਵੱਲੋਂ ਸੱਤਾ ਸੰਭਾਲਣ ਤੋਂ ਬਾਅਦ ਹੀ ਕੋਈ ਵੱਡਾ ਫੈਸਲਾ ਲਿਆ ਜਾ ਸਕਦਾ ਹੈ। ਪਰ ਇਮੀਗ੍ਰੇਸ਼ਨ ਮਾਹਰਾਂ ਦਾ ਕਹਿਣਾ ਹੈ ਕਿ ਟੈਂਪਰੇਰੀ ਰੈਜ਼ੀਡੈਂਟਸ ਦੀ ਗਿਣਤੀ ਘਟਾਉਣਾ ਹੀ ਨਵੀਂ ਕੈਬਨਿਟ ਦਾ ਮੁੱਖ ਟੀਚਾ ਹੋਵੇਗਾ ਤੇ ਅਜਿਹੇ 'ਚ ਧਰਨਾ ਚੁੱਕ ਕੇ ਜਾ ਰਹੇ ਸਾਬਕਾ ਕੌਮਾਂਤਰੀ ਵਿਦਿਆਰਥੀਆਂ ਨੂੰ ਰਾਹਤ ਮਿਲਣ ਦੇ ਆਸਾਰ ਨਹੀਂ। ਮੰਨਿਆ ਜਾ ਰਿਹਾ ਹੈ ਕਿ 7 ਲੱਖ ਸਾਬਕਾ ਕੌਮਾਂਤਰੀ ਵਿਦਿਆਰਥੀਆਂ ਦੇ Work Permit ਪਿਛਲੇ ਸਮੇਂ ਦੌਰਾਨ ਖਤਮ ਹੋ ਚੁੱਕੇ ਨੇ ਜਾਂ 31 ਦਸੰਬਰ 2025 ਤੱਕ ਖਤਮ ਹੋ ਜਾਣਗੇ। ਅਜਿਹੇ 'ਚ ਕੈਨੇਡੀਅਨ PR ਦੇ ਸਾਰੇ ਰਾਹ ਵੀ ਬੰਦ ਹੁੰਦੇ ਨਜ਼ਰ ਆ ਰਹੇ ਨੇ।
ਜ਼ਿਕਰ ਖਾਸ ਹੈ ਕਿ Canada ਦੇ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਸਮੇਂ-ਸਮੇਂ ਤੇ ਇਹ ਗੱਲ ਕਹਿ ਚੁੱਕੇ ਨੇ ਕਿ ਜਿਨ੍ਹਾਂ ਲੋਕਾਂ ਦੇ Work Permit ਤੇ ਸਟੱਡੀ ਪਰਮਿਟ ਖਤਮ ਹੋ ਰਹੇ ਨੇ, ਉਹ ਆਪਣੀ ਮਰਜ਼ੀ ਨਾਲ Canada ਛੱਡ ਕੇ ਚਲੇ ਜਾਣਗੇ ਤੇ ਜੇਕਰ ਉਹ ਨਹੀਂ ਜਾਂਦੇ ਤਾਂ ਫਿਰ Canada ਸਰਕਾਰ ਉਹਨਾਂ ਨੂੰ ਇੱਥੋਂ ਘੱਲ ਕੇ ਰਹੇਗੀ। ਉਹਨਾਂ ਬੜੀ ਵਾਰ ਜ਼ੋਰ ਦੇ ਕੇ ਇਹ ਗੱਲ ਕਹੀ ਹੈ ਕਿ ਸਟੱਡੀ ਵੀਜ਼ੇ ਤੇ Canada ਆਉਣ ਵਾਲੇ ਲੋਕਾਂ ਨੂੰ ਸਿਰਫ ਇੱਥੇ ਪੜ੍ਹਨਾ ਚਾਹੀਦਾ ਹੈ ਤੇ ਇੱਥੇ ਕੀਤੀ ਗਈ ਪੜ੍ਹਾਈ ਦੀ ਵਰਤੋਂ ਆਪਣੇ ਮੁਲਕ ਜਾ ਕੇ ਕਰਨੀ ਚਾਹੀਦੀ ਹੈ। ਬਹਰਹਾਲ, Canada ਨੂੰ ਜਲਦ ਹੀ ਨਵਾਂ ਪ੍ਰਧਾਨ ਮੰਤਰੀ ਮਿਲਣ ਵਾਲਾ ਹੈ ਜਾਂ ਮਿਲਣ ਵਾਲੀ ਹੈ। ਵੇਖਣਾ ਹੋਵੇਗਾ ਕਿ ਉਹ ਪ੍ਰਧਾਨ ਮੰਤਰੀ Canada ਦੀ ਇਮੀਗ੍ਰੇਸ਼ਨ ਪ੍ਰਣਾਲੀ ਨੂੰ ਲੈ ਕੇ ਕੀ ਅਹਿਮ ਫੈਸਲੇ ਲੈਂਦੇ ਨੇ। ਹਾਲਾਂਕਿ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਪੀਅਰ ਪੋਲੀਏਵ ਕਹਿ ਚੁੱਕੇ ਨੇ ਕਿ ਇਮੀਗ੍ਰੇਸ਼ਨ ਸਿਸਟਮ ਨੂੰ ਸੁਧਾਰਨਾ ਬਹੁਤ ਜ਼ਰੂਰੀ ਹੈ, ਪਰ ਉਹਨਾਂ ਨੇ ਉਪਾਅ ਨਹੀਂ ਦੱਸੇ ਕਿ ਸੁਧਾਰਨਗੇ ਕਿਵੇਂ।
ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਮਾਰਦੇ ਹਾਂ ਮੁੱਖ ਹੈਡਲਾਈਨਸ ਤੇ।
Donald Trump ਨੇ ਚੁੱਕੀ ਰਾਸ਼ਟਰਪਤੀ ਵਜੋਂ ਸਹੁੰ, ਪ੍ਰਧਾਨ ਮੰਤਰੀ justin trudeau ਨੇ ਦਿੱਤੀ ਵਧਾਈ। 1 ਫਰਵਰੀ ਨੂੰ ਟੈਰਿਫ ਲਗਾਉਣਗੇ Donald Trump, ਏਜੰਸੀਆਂ ਨੂੰ ਵਪਾਰ ਘਾਟੇ ਦੀ ਜਾਂਚ ਕਰਨ ਦੇ ਦਿੱਤੇ ਜਾਣਗੇ ਹੁਕਮ। PR Program ਲਈ ਦਿੱਤੇ ਜਾਣਗੇ 800 ਨੋਮੀਨੇਸ਼ਨਜ਼, 31 ਦਸੰਬਰ 2025 ਤੱਕ ਚੱਲੇਗਾ Ontario ਦਾ ਨਵਾਂ PR programme. Canadian ਸਿੱਖਾਂ ਦਾ ਭਾਰਤ ਸਰਕਾਰ ਤੇ ਨਵਾਂ ਦੋਸ਼, ਕਿਹਾ ਸਿੱਖਾਂ ਨੂੰ Blacklist ਕਰਨ ਦਾ ਵੱਧ ਰਿਹਾ ਰੁਝਾਨ।
ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ, ਕੱਲ ਫੇਰ ਮਿਲਾਂਗੇ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਧੰਨਵਾਦ।